D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਰਦਾਰ sukhbir singh badal ਅੱਜ ਲੁਧਿਆਣਾ ਦੇ ਵਿੱਚ ਪਹੁੰਚਦੇ ਨੇ, ਜਿੱਥੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਕੀਤੇ, ਜਿਹਦੇ ਚੱਲਦਿਆਂ ਪੱਤਰਕਾਰਾਂ ਨਾਲ ਜਦੋਂ ਗੱਲਬਾਤ ਕੀਤੀ, ਉਹਨੇ ਕਿਹਾ ਕਿ ਚੋਣਾਂ ਦੇ ਵਿੱਚ 1.5 ਸਾਲ ਦਾ ਸਮਾਂ ਰਹਿ ਗਿਆ, ਸ਼੍ਰੋਮਣੀ akali dal ਕਿਹੜੀ ਪਾਰਟੀ ਦੇ ਨਾਲ ਸਮਝੌਤਾ ਕਰੇਗੀ? ਤਾਂ ਉੱਥੇ ਹੀ ਸਰਦਾਰ sukhbir singh badal ਵੱਲੋਂ ਕਿਹਾ ਗਿਆ ਹੈ, ਤੁਸੀਂ ਦਿੱਲੀ ਦੀਆਂ ਸਰਕਾਰਾਂ ਨੂੰ ਵੀ ਦੇਖ ਲਿਆ, ਪਰ akali dal ਜੋ ਕਿ ਖੇਤਰੀ ਪਾਰਟੀ ਹੈ ਪੰਜਾਬ ਦੀ, ਪੰਜਾਬ ਦੇ ਵਿਕਾਸ ਕਰਦੀ ਹੈ। ਤਾਂ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜੇ ਜਿਹੜੇ akali dal ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ, ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, akali dal ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। 5 ਸਾਲ ਪਹਿਲੇ ਕੈਪਟਨ ਅਮਰਿੰਦਰ ਕਾਂਗਰਸ ਦੀ ਪਾਰਟੀ ਸੀ, ਇੱਕ ਇੱਟ ਨਹੀਂ ਲੱਗੀ। ਆਹ 5 ਸਾਲ ਤੁਸੀਂ ਝਾੜੂ ਵਾਲੇ ਆਏ ਆ, ਲੁੱਟਣ ਆਏ ਆ। ਤੁਸੀਂ ਲੁਧਿਆਣਾ ਦੇਖ ਲਓ, ਸਾਰਾ ਕੁਛ ਹੀ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਜੋ ਬਣਿਆ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਸੀ, akali dal ਦੀ ਸਰਕਾਰ ਦੇ ਟਾਈਮ ਹੀ ਹੋਇਆ। ਕਿਉਂਕਿ ਅਸੀਂ ਜ਼ਿੰਮੇਵਾਰ, ਸਾਡਾ ਘਰ ਹੈ, ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆ, ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ। ਆਹ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ, ਇੱਥੇ ਇਕੱਲਾ ਲੁੱਟਣ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਸੁਖਬੀਰ ਜੀ, ਮੇਰਾ ਜਿਹੜਾ ਇਹਨਾਂ ਨਾਲ ਹੀ ਐਡੀਸ਼ਨ ਹੈ, ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ?
ਮੈਂ ਤੁਹਾਨੂੰ ਕਿਹਾ ਕਿ ਹਲੇ ਇਲੈਕਸ਼ਨ, ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ। ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ। ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ, ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ।
ਸੁਖਬੀਰ ਜੀ, ਇਹ ਪੰਜਾਬ ਦੀ ਬਾਡੀ ਤੁਸੀਂ ਪ੍ਰਧਾਨ ਬਣ ਗਏ ਹੋ, ਬਾਕੀ ਬਾਡੀ ਤੇ ਡਿਸਟ੍ਰਿਕਟ ਬਾਡੀ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਜਥੇਦਾਰ ਨੇ, ਉਹ ਕਦੋਂ ਤੱਕ?
ਆਪ ਆਪਣੇ ਪ੍ਰਧਾਨ ਜੀ,
ਤੇ ਦੂਸਰਾ ਇੱਕ ਹੋਰ, ਇੱਕ ਨਾਲ ਹੋਰ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪੱਛਮੀ ਦਾ ਲੜ ਰਹੇ ਹੋ, ਉਹਦੀ ਅਗਲੀ ਕੀ ਰਣਨੀਤੀ ਹੋਊਗੀ?
ਉਹ ਬਹੁਤ ਹੀ ਜਲਦੀ। ਹਾਂ,
ਕੌਣ ਕੌਣ ਇੱਥੇ ਕੰਪੇਨ ਕਰਨਗੇ, ਕਿਵੇਂ ਕਿਵੇਂ ਉਹ ਰਹੇਗਾ, ਥੋੜਾ ਉਹਦਾ ਦੱਸ।
ਪਹਿਲੀ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡੀ ਬਾਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ, ਉਹ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਆਪਣੇ ਪ੍ਰਧਾਨ ਜੀ, ਮੇਰਾ ਲਾਸਟ ਸਵਾਲ ਹੈ ਜੀ।
ਨਹੀਂ, ਕੌਣ ਕੌਣ ਸਟਾਰ
ਪ੍ਰਧਾਨ ਜੀ, ਆਪਣੇ ਪ੍ਰਧਾਨ ਜੀ, ਨਕਲੀ ਸ਼ਰਾਬ ਦਾ ਜੀ, ਮਤਲਬ ਇੰਨੇ ਬੰਦੇ ਮਰ ਗਏ ਜੀ, ਤੁਹਾਡਾ ਤੁਸੀਂ ਤਾਂ ਗਏ ਵੀ ਨਹੀਂ ਗਏ ਤੇ ਤੁਹਾਡਾ ਮਤਲਬ ਤੁਸੀਂ ਜਾਣਾ ਤੁਸੀਂ, ਚਲੋ ਹੁਣ ਤੁਹਾਡਾ ਕੀ ਹੈਗਾ?
ਸਾਰੀ ਪਾਰਟੀ ਇੱਥੇ ਲੜੂ, ਸਾਰੀ ਪਾਰਟੀ। ਹਾਂ, ਮੈਂ ਪਰਸਨਲ ਮਜਬੂਰੀ, ਮੇਰੀ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ।
ਪਹਿਲਾਂ ਉੱਥੇ ਮਰੇ, ਸੰਗਰੂਰ ਮਰੇ।
ਮੈਂ ਪਰਸੋਂ ਹੀ ਆਇਆ ਤੇ ਆਉਣ ਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ। ਦੇਖੋ, ਮੈਂ ਉਹੀ ਕਹਿ ਰਿਹਾ, ਮਜੀਠੀਆ ਸਾਹਿਬ ਗਏ, ਸਾਡੀ ਪਾਰਟੀ 'ਚ ਲੀਡਰ ਸੀ, ਪਰ ਮੈਂ ਜਿਹੜਾ ਕਹਿਣਾ ਚਾਹੁੰਦਾ, ਗੱਲ ਉੱਥੇ ਹੀ ਆਉਂਦੀ ਹੈ, ਪੰਜਾਬ ਦਾ ਦਰਦ ਕਿਹਦੇ ਕੋਲੇ ਹੈ?
ਦਰਦ ਕੱਲੀ akali dal ਜਾਣਦਾ ਹੈ, ਦੂਜੇ ਕੋਈ ਨਹੀਂ ਜਾਣਦਾ, ਸਾਰੇ ਡਰਾਮੇ। Thank you, thank you.
ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਪਾਰਟੀ ਪੰਜਾਬ ਦਾ ਭਲਾ ਕਰੇਗੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗੀ, ਅਸੀਂ ਉਹਦੇ ਬਾਰੇ ਸੋਚ ਸਕਦੇ ਹਾਂ। ਪਹਿਲਾਂ ਭਾਜਪਾ ਨਾਲ akali dal ਦਾ ਸਮਝੌਤਾ ਸੀ, ਜੋ ਕਿ ਸਾਰਿਆਂ ਨੂੰ ਪਤਾ ਹੀ ਹੈ। ਤੇ ਦੂਜੇ ਪਾਸੇ ਜਿੱਦਾਂ ਸਰਦਾਰ ਸੁਖਬੀਰ ਸਿੰਘ ਬਾਦਲ ਗੱਲ ਕਰਦੇ ਨੇ ਵੀ ਪੰਜਾਬ ਦੇ ਵਿੱਚ ਜੋ ਵਿਕਾਸ ਕੀਤਾ ਤਾਂ ਅਕਾਲੀ ਸਰਕਾਰ ਨੇ ਕੀਤਾ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਕਿਹੜੀ ਪਾਰਟੀ ਦੇ ਨਾਲ ਸਮਝੌਤਾ ਕਰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।